ਔਰ ਅੱਜ ਕਿਉਂਕਿ ਸੜਕਾਂ ਦੇ ਉੱਤੇ ਜਿਹੜਾ ਗਊਆਂ ਫਿਰਦੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਬਹੁਤ ਸਾਰੇ ਖਰਚੇ ਦੀ ਲੋੜ ਹੁੰਦੀ ਹੈ, ਜਾਂ ਬਿਲਡਿੰਗ ਜਾਂ ਹੋਰ ਕਈ ਕਈ ਚੀਜ਼ਾਂ ਜਿਹੜੀਆਂ ਨਵੀਆਂ ਬਣਾਉਣੀਆਂ ਹੁੰਦੀਆਂ ਨੇ, ਉਹਦੇ ਵਾਸਤੇ ਜਿਹੜੀ ਫੰਡ ਦੀ ਲੋੜ ਹੁੰਦੀ ਹੈ। ਸੋ ਉਸ ਦੇ ਤਹਿਤ ਹੀ ਅੱਜ 4 ਲੱਖ ਰੁਪਏ ਦੀ ਅਮਾਉਂਟ ਹੈ ਜਿਹੜੀ ਅਗਰਵਾਲ ਗਊਸ਼ਾਲਾ ਨੂੰ ਦਿੱਤੀ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਜਿਨ੍ਹਾਂ ਦੀ ਸੋਚ ਸਦਕਾ ਜਿਹੜਾ ਉਹਨਾਂ ਨੇ ਵੈਸੇ ਵੀ ਜਿਹੜਾ ਇੱਕ ਉਹ ਵਿੱਢੇ ਹੋਏ ਨੇ ਕਿ ਅਸੀਂ ਜਿੰਨੀਆਂ ਵੀ ਸੜਕਾਂ ਤੇ ਗਊਆਂ ਫਿਰਦੀਆਂ ਨੇ, ਉਹਨਾਂ ਨੂੰ ਸਾਰੀਆਂ ਨੂੰ ਜਿਹੜੀਆਂ ਗਊਸ਼ਾਲਾਵਾਂ ਦੇ ਵਿੱਚ ਅੰਦਰ ਸਾਰਿਆਂ ਨੂੰ ਉਹ ਕਰਾਂਗੇ, ਕਿਉਂਕਿ ਬਹੁਤ ਸਾਰੇ ਹਾਦਸੇ ਇਹੋ ਜਿਹੇ ਹੋ ਰਹੇ ਨੇ ਜਿਹੜਾ ਸੜਕ ਤੇ ਜਾਂਦੇ ਜਿਹੜੇ ਗਊਸ਼ਾਲਾ ਜਾਂ ਗਊ ਜਾਂ ਹੋਰ ਜਿਹੜੇ ਵੀ ਪਸ਼ੂ ਨੇ, ਉਹਨਾਂ ਨਾਲ ਬਹੁਤ ਸਾਰੇ ਸਾਡੇ ਬੱਚੇ, ਸਾਡੇ ਬਜ਼ੁਰਗ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਜਿਹੜੇ ਕਈ ਨੇ ਆਪਣੀ ਜਾਨ ਤੋਂ ਹੱਥ ਧੋਤੇ ਨੇ। ਸੋ ਉਸ ਨੂੰ ਦੇਖਦੇ ਹੋਏ ਉਰੇ ਵੀ ਔਰ ਗਾਜੀਪੁਰ ਵੀ ਜਿਹੜਾ ਵੱਡੀ ਗਊਸ਼ਾਲਾ ਬਣਾਈ ਜਾ ਰਹੀ ਹੈ, ਜਿੱਥੇ ਜਿਹੜੀਆਂ ਸੜਕਾਂ ਤੇ ਅਵਾਰਾ ਪਸ਼ੂ ਫਿਰਦੇ ਨੇ, ਉਹਨਾਂ ਨੂੰ ਉੱਥੇ ਜਿਹੜਾ ਕੀਤਾ ਜਾਊਗਾ। ਸੋ ਮੈਂ ਅਗਰਵਾਲ ਸਮਾਜ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਲਗਾਤਾਰ ਲੰਬੇ ਸਮੇਂ ਤੋਂ ਇਸ ਮੁਹਿੰਮ ਦੇ ਵਿੱਚ ਜੁੜੇ ਹੋਏ ਨੇ। ਸਾਡੇ ਸੰਜੂ ਜੀ ਪ੍ਰਧਾਨ ਨੇ ਆੜ੍ਹਤੀ ਐਸੋਸੀਏਸ਼ਨ ਦੇ, ਅਮਿਤ ਜੀ ਗਊਸ਼ਾਲਾ ਦੇ ਇੱਥੇ ਪ੍ਰਧਾਨ ਨੇ, ਸਾਡੇ ਮਦਨ ਮਿੱਤਲ ਜੀ ਅਗਰਵਾਲ ਸਭਾ ਦੇ ਪ੍ਰਧਾਨ ਨੇ, ਮਦਨ ਗੋਪਾਲ ਜੀ ਸਾਡੇ ਹੈਗੇ ਆ ਪ੍ਰਧਾਨ, ਬਲਾਕ ਪ੍ਰਧਾਨ ਨੇ। ਸੋ ਜਿੰਨੇ ਵੀ ਸ਼ਹਿਰ ਦੇ ਸਾਰੇ ਮੁਅੱਜ਼ਜ਼ ਸਾਥੀ ਇੱਥੇ ਖੜ੍ਹੇ ਨੇ, ਸੋ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ, ਕਿਉਂਕਿ ਅਸੀਂ ਜਿੱਥੇ ਗਊ ਮਾਤਾ ਦਾ ਦੁੱਧ ਪੀਂਦੇ ਹਾਂ, ਉੱਥੇ ਸਾਡਾ ਫਰਜ਼ ਵੀ ਬਣਦਾ ਕਿ ਅਸੀਂ ਦੁੱਧ ਪੀਣ ਤੋਂ ਬਾਅਦ ਇਹ ਨਾ ਉਹਨਾਂ ਨੂੰ ਅਵਾਰਾ ਕਰਕੇ ਛੱਡ ਦਈਏ, ਉਹਨਾਂ ਦੀ ਸਾਂਭ ਸੰਭਾਲ ਵੀ ਸਾਡੀ ਜ਼ਿੰਮੇਵਾਰੀ ਬਣਦੀ।
ਮੰਤਰੀ ਜੀ, ਇੱਕ ਕਿਸਾਨ ਅੰਦੋਲਨ ਚੱਲ ਰਿਹਾ ਹੈ, ਪੰਜਾਬ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਕਿਸਾਨ ਅੰਦੋਲਨ ਵਿੱਚ?
ਦੇਖੋ, ਸਾਡੇ ਵੱਲੋਂ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਵੀ ਜਿੱਦਾਂ ਪ੍ਰਦਰਸ਼ਨ ਕਰਨਾ ਤਾਂ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਵੇ। ਸੋ ਪੰਜਾਬ ਦੇ ਵਿੱਚੋਂ ਜਿਹੜਾ ਅੰਮ੍ਰਿਤਸਰ ਤੋਂ ਲੈ ਕੇ ਸ਼ੰਭੂ ਤੱਕ ਜਿਹੜੇ ਕੋਈ ਕਿਸਾਨ ਆਏ, ਉੱਥੇ ਕੋਈ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਹਰਿਆਣੇ ਦਾ ਬਾਰਡਰ ਆ, ਉੱਥੇ ਆ ਕੇ ਇੱਕ ਨੌਜਵਾਨ ਦੀ ਕੱਲ੍ਹ ਜਿਹੜੀ ਹੈਗੀ ਆ ਡੈਥ ਹੋਈ ਆ, ਜਿਹਦੇ ਨਾਲ ਤਿੰਨ ਭੈਣਾਂ ਦਾ ਇਕਲੌਤਾ ਭਰਾ ਜਿਹੜਾ ਇਸ ਦੁਨੀਆ ਤੋਂ ਚਲੇ ਗਿਆ, ਜਿਹੜਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਸੋ ਅਸੀਂ ਇਸ ਚੀਜ਼ ਦੀ ਕਰੜੀ ਨਿੰਦਾ ਕਰਦੇ ਹਾਂ। ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਜਾਣ ਦੇਣਾ ਚਾਹੀਦਾ ਸੀ। ਉੱਥੇ ਜਾ ਕੇ ਉਹਨਾਂ ਨੂੰ ਰਾਮਲੀਲਾ ਗਰਾਊਂਡ ਜਾਂ ਜੋ ਵੀ ਕੋਈ ਜਗ੍ਹਾ ਦੇਣੀ ਸੀ ਉੱਥੇ ਦੇਣ ਦੇ, ਉੱਥੇ ਬੈਠਦੇ, ਆਪਦਾ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ ਸੀ ਕਰ ਸਕਦੇ ਤੇ। ਸੋ ਪਰ ਰੋਕਣ ਨਾਲ ਕਿਤੇ ਨਾ ਕਿਤੇ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਹੋਇਆ। ਸੋ ਕੇਂਦਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ। ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਲਗਾਤਾਰ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਉਹਨਾਂ ਨੂੰ ਵਿੱਚ ਪੈ ਕੇ ਉਹ ਕੋਸ਼ਿਸ਼ ਕਰ ਰਹੇ ਨੇ ਕਿ ਮਸਲੇ ਦਾ ਹੱਲ ਹੈ ਜਿਹੜਾ ਕੀਤਾ ਜਾ ਸਕੇ।
ਕਿਸਾਨ ਕਹਿ ਰਹੇ ਕਿ ਸਰਕਾਰ ਸਪਸ਼ਟੀਕਰਨ ਦੇ ਸਾਨੂੰ ਵੀ ਸਾਡੇ ਨਾਲ ਹੈ ਜਾਂ ਨਹੀਂ ਹੈ, ਕਿਸਾਨ ਕਹਿ ਰਹੇ।
ਨਹੀਂ, ਸਰਕਾਰ ਤਾਂ ਹੁਣ ਜਿੰਨੇ ਹਸਪੀਟਲ ਨੇ ਉਹਨਾਂ ਦੇ ਵਿੱਚ ਸਟੈਂਡ ਬਾਈ ਤੇ ਸਾਡੇ ਮਿਨਿਸਟਰ ਨੇ, ਸਾਡੇ ਡਾਕਟਰ ਬਲਬੀਰ ਜੀ ਆਈ ਹੈਲਥ ਸਪੈਸ਼ਲਿਸਟ ਨੇ, ਡਾਕਟਰ ਬਲਜੀਤ ਕੌਰ ਆਈ ਸਪੈਸ਼ਲਿਸਟ ਨੇ ਔਰ ਡਾਕਟਰ ਚਰਨਜੀਤ ਸਿੰਘ ਜੀ ਜਿਹੜੇ ਚਮਕੌਰ ਸਾਹਿਬ ਤੋਂ ਐਮਐਲਏ ਨੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ ਵੀ ਹਸਪੀਟਲਾਂ 'ਚ ਡਿਊਟੀਆਂ ਲਾ ਰੱਖੀਆਂ ਨੇ। ਅਸੀਂ ਤਾਂ ਸਟੈਂਡ ਬਾਈ ਤੋਂ ਡਾਕਟਰ ਰੱਖੇ ਹੋਏ ਨੇ। ਸੋ ਸਾਡੇ ਵੱਲੋਂ ਤਾਂ ਹਰ ਤਰ੍ਹਾਂ ਦਾ ਜਿਹੜਾ ਹੈਗਾ ਨਿਗਾਹ ਰੱਖੀ ਹੋਈ ਆ, ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ। ਪਰ ਜਿਹੜੇ ਉੱਥੇ ਆਪਣਾ ਪੁਲਿਸ ਵਗੈਰਾ ਲੱਗੀ ਹੋਈ ਆ, ਹਰਿਆਣੇ ਦੀ ਪੁਲਿਸ ਜਾਂ ਹੋਰ ਸਿਕਿਉਰਿਟੀ ਫੋਰਸ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸ਼ਾਂਤਮਈ ਤਰੀਕੇ ਨਾਲ ਹੈ ਜਿਹੜਾ ਇਸ ਨੂੰ ਨਿਪਟਾਉਣਾ ਚਾਹੀਦਾ। ਗੋਲੀਆਂ ਚਲਾ ਕੇ ਐਦਾਂ ਦੇ ਕੋਈ ਕਿਸੇ ਮਸਲੇ ਦੇ ਹੱਲ ਨਹੀਂ ਨਿਕਲਿਆ ਕਰਦੇ। ਕੋਈ ਵੀ ਮਸਲੇ ਦਾ ਹੱਲ ਕੱਢਣਾ ਤਾਂ ਟੇਬਲ ਟਾਕ ਜ਼ਰੂਰੀ ਆ। ਸੋ ਉਹ ਬੈਠਣ ਕਰਨ, ਇੱਕ ਵਾਰੀ, ਦੋ ਵਾਰੀ, ਚਾਰ ਵਾਰੀ, ਪੰਜ, ਚਾਹੇ 10 ਵਾਰੀ ਬੈਠਣਾ ਪਵੇ ਜੇ। ਪਰ ਕਿਤੇ ਨਾ ਕਿਤੇ ਇਹ ਲੱਗਦਾ ਕਿ ਪਿਛਲੇ 3 ਸਾਲ ਪਹਿਲਾਂ ਜਦੋਂ ਇਹ ਦਿੱਲੀ ਧਰਨਾ ਲੱਗਿਆ ਸੀ, ਉਸ ਤੋਂ ਬਾਅਦ 'ਚ ਕੇਂਦਰ ਸਰਕਾਰ ਨੇ ਕੋਈ ਮੀਟਿੰਗ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਵਿੱਚ ਵਿੱਚ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਤਾਂ ਅੱਜ ਇਹ ਨੌਬਤ ਨਾ ਆਉਂਦੀ। ਮੈਨੂੰ ਲੱਗਦਾ ਐਡਾ ਕੋਈ ਸੰਘਰਸ਼ ਵੀ ਨਹੀਂ ਵਿੱਢਿਆ ਜਾਂਦਾ ਸੀਗਾ।
ਕਿਸਾਨ ਤੋਂ ਮਾਮਲਾ ਦਰਜ ਕਰਨ ਦੀ ਮੰਗ ਕਰ ਰਹੇ ਵੀ ਮਾਮਲਾ ਦਰਜ ਕੀਤਾ ਜਾਵੇ।
ਦੇਖੋ, ਜੋ ਵੀ ਹੋ ਸਕੂਗਾ, ਸਰਕਾਰ ਉਸ ਤੇ ਗਹਿਰੀ ਚਿੰਤਾ ਕਰ ਰਹੀ ਹੈ। ਜਿਸ ਤਰ੍ਹਾਂ ਪਰਚਾ ਵੀ ਹੋਊਗਾ ਜਾਂ ਜੋ ਵੀ ਹੋਊਗਾ, ਜਿਹੜਾ ਜਿਹੜਾ ਵਿੱਚ ਇਨਵੋਲਵਮੈਂਟ ਹੈ ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।